ਕਰਨ ਸਲਵਾਨਾ ਜੀ ਸਰ ਇਹ ਜਿਹੜੀ ਚੋਰੀ ਦੀ ਘਟਨਾ ਹੋਈ ਹੈ ਕੀ ਟਾਈਮ ਸੀਗਾ ਔਰ ਕੀ ਤੁਹਾਡਾ ਜਿਹੜਾ ਨੁਕਸਾਨ ਹੋਇਆ ਭਾਈ ਆ ਟਾਈਮ ਸੀਗਾ ਤਕਰੀਬਨ ਰਾਤ ਦੇ 3:00 ਵਜੇ 10-15 ਮਿੰਟ ਨੁਕਸਾਨ ਤੋਂ ਕੋਈ ਜ਼ਿਆਦਾ ਨਹੀਂ ਹੋਇਆ ਭਾਜੀ ਪਰ ਫਿਰ ਵੀ ਆ ਰੋਡ ਦੇ ਕੋਲ ਸ਼ਟਰ ਤੋੜ ਗਏ ਫਰੰਟ ਵਾਲਾ ਸ਼ਟਰ ਗਲੀ ਦੇ ਸਾਡੇ ਦੋ ਸ਼ਟਰ ਵਾ ਉਹ ਸਾਰੇ ਤੋੜ ਗਏ ਅੰਦਰ ਵੜ ਕੇ ਗੱਲੇ ਤੋੜੇ ਅਲਮਾਰੀਆਂ ਤੋੜੀਆਂ ਚੰਗਾ ਖਲੇਰਾ ਪਾ ਕੇ ਗਏ ਆ ਆਪਣੇ ਵੱਲੋਂ ਪੂਰਾ ਟਾਈਮ ਲਾ ਕੇ ਗਏ ਆ ਪੂਰਾ ਟਾਈਮ ਕੋਈ ਇਹਨਾਂ ਕਿਸੇ ਚੀਜ਼ ਦਾ ਡਰ ਨਹੀਂ ਸੀਗਾ ਅੰਦਰ ਵੜ ਕੇ ਪ੍ਰੋਪ ਅੱਧਾ ਘੰਟਾ ਪੋਨਾ ਘੰਟਾ ਲਾ ਕੇ ਉਹਨਾਂ ਨੇ ਸ਼ਟਰ ਤੋੜੇ ਹੇ ਰੋਡ ਦੇ ਉੱਪਰ ਦੇਖੋ ਆਪਣੀ ਦੁਕਾਨ ਆ ਰੋਡ ਦੇ ਉੱਪਰ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਕਿ ਰੋਡ ਦੇ ਉੱਪਰ ਦੁਕਾਨ ਆ ਕੋਈ ਆ ਜਾਊਗਾ ਪ੍ਰੋਪਰ ਆਪਣਾ ਟਾਈਮ ਲਾ ਕੇ ਤੋੜ ਕੇ ਗਏ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਮੈਨੂੰ ਜੀ ਸਵੇਰੇ 6 ਵਜੇ ਫੋਨ ਆਇਆ ਸਾਡੇ ਲੇਬਰ ਵਾਲੇ ਜਿਹੜੇ ਇੱਥੇ ਮੁੰਡੇ ਰੱਖੇ ਹੋਏ ਆ ਉਹਨਾਂ ਦਾ ਫੋਨ ਆਇਆ ਕਿ ਬੌਜੀ ਦੁਕਾਨ ਤੇ ਜਲਦੀ ਆਓ ਤੇ ਸ਼ਟਰ ਸਾਰੇ ਟੁੱਟੇ ਹੋਏ ਆ ਸ਼ਟਰ ਚੱਕੇ ਹੋਏ ਆ ਸਾਰੇ ਟੁੱਟੇ ਹੋਏ ਆ ਫਿਰ ਮੈਂ ਆ ਕੇ ਦੇਖਿਆ ਤੇ ਸਾਰੇ ਸ਼ਟਰ ਤਿੰਨ ਤੋਂ ਚਾਰ ਸ਼ਟਰ ਸਾਡੇ ਚੱਕੇ ਤਾਂ ਟੁੱਟੇ ਹੋਏ ਸੀ ਸਾਰੇ ਬੈਂਡ ਹੋਏ ਪਏ ਸੀ ਫੇਰ ਬਚ ਲਿਆ ਫੇਰ ਅੰਦਰ ਆਏ ਤੇ ਦੇਖਿਆ ਗੱਲਾਂ ਵੀ ਟੁੱਟਾ ਆਇਆ ਸੀਗਾ इवन ਸ਼ਟਰ ਚੱਕ ਕੇ ਸਾਡੇ ਅੰਦਰ ਸ਼ੀਸ਼ੇ ਦੇ ਗਲਾਸ ਲੱਗਾ ਹੋਇਆ ਵਾ ਉਹਨੂੰ ਵੀ ਲੋਕ ਲੱਗੇ ਸੀ ਇਹਨਾਂ ਸ਼ੀਸ਼ੇ ਦੇ ਟਫਨ ਦੇ ਲੋਕ ਵੀ ਤੋੜਦੇ ਉਹਨਾਂ ਨੇ ਉਹ ਤੋੜ ਕੇ ਅੰਦਰ ਐਂਟਰ ਹੋਏ ਆ ਪੁਲਿਸ ਪੌਣਚੀ ਮੌਕੇ ਤੇ ਜਾਂਚ ਪੁਲਿਸ ਆਈ ਸੀ ਸਵੇਰੇ 8:00 ਵਜੇ ਆਈ ਸੀਗੀ ਉਹ ਆਪਣੀ ਕਾਗਜ਼ੀ ਕਾਰਵਾਈ ਕਰਕੇ ਤੇ ਉਹ ਚਲੇ ਗਏ ਆ ਬਸ ਸੀਸੀਟੀਵੀ ਜਿਹੜੇ ਤੁਸੀਂ ਦੇਖੇ ਉਹ ਚੀ ਨਜ਼ਰਾ ਆ ਹੋਰ ਵਿੱਚ ਸਾਰੇ ਇਦਾਂ ਦਾ ਪ੍ਰੋਪਰ ਪਤਾ ਨਹੀਂ ਚੱਲਦਾ ਪਿਆ ਮੂਵ ਆ ਪੈ ਕਿ ਤਾਂ ਐਸੋਨਾਂ ਨੇ ਆਪਣੇ ਮੋਟਰਸਾਈਕਲ ਦੇ ਪਿਛਲੇ ਜਿਹੜੀ ਨੰਬਰ ਪਲੇਟ ਸੀ ਉਹ ਮਿੱਟੀ ਦੇ ਨਾਲ ਉਹਨਾਂ ਨੇ ਆਪਣੀ ਕਵਰ ਕੀਤੀ ਹੋਈ ਸੀ ਨੰਬਰ ਪਲੇਟ ਮਨਨ ਕਿ ਪ੍ਰੋਪਰ ਪੂਰੀ ਤਿਆਰੀ ਨਾਲ ਆਏ ਸੀਗੇ ਕਿ ਕਿਸੇ ਨੂੰ ਸਾਡੀ ਪਛਾਣ ਨਾ ਹੋਵੇ ਮਨਨ ਕਿ ਇੱਕ ਰਾਤ ਵਿੱਚ ਹੀ ਸਾਡੀ ਰੋਡ ਦੇ ਉੱਪਰ ਤਿੰਨ ਘਟਨਾਵਾਂ ਹੋਈਆਂ ਵਾਂ ਇੱਕੋ ਰਾਤ ਦੇ ਵਿੱਚ ਤਿੰਨ ਦੁਕਾਨਾਂ ਦੇ ਸ਼ਟਰ ਤੋੜੇ ਇਹਨਾਂ ਨੇ ਤਿੰਨ ਦੁਕਾਨਾਂ ਦੇ ਵਿੱਚ ਬੜੇ ਆ ਰਾਤ ਗਸ਼ਤ ਨਹੀਂ ਹੁੰਦੀ ਪੁਲਿਸ ਕਰ ਇਹ ਨਹੀਂ ਹੁੰਦੀ ਨੀ ਜੀ ਇੱਥੇ ਗਸ਼ਤ ਅਸੀਂ ਰਾਤ ਨੂੰ ਕਦੇ ਨਹੀਂ ਦੇਖੀ ਅਸੀਂ ਕਰੋ ਰਾਤ ਨੂੰ ਫੰਕਸ਼ਨ ਤੋਂ ਆਨੇ ਆ ਕਰੇ ਕਿਤੋਂ ਆਨੇ ਆ ਇੱਥੇ ਪੁਲਿਸ ਵੀ ਕੋਈ ਪੀਸੀਆਰ ਦੀ ਕੋਈ ਗਸ਼ਤ ਨਹੀਂ ਆ ਜੇ ਗਸ਼ਤ ਹੁੰਦੀ ਤੇ ਇੰਨੀ ਵੱਡੀ ਵਾਰਦਾਤ ਨਹੀਂ ਹੋਣੀ ਸੀ ਕੀ ਤੁਹਾਡੀ ਮੰਗ ਹੈਗੀ ਪ੍ਰਸ਼ਾਸਨ ਸਾਨੂੰ ਮੰਗ ਇੱਕ ਮੰਗਵਾਜੀ ਪੁਲਿਸ ਰਿਪ ਤੇ ਨਾਤੀ ਵਿਧਾਈ ਜਾਵੇ ਸ਼ਹਿਰ ਦੇ ਹਰ ਰੋਡ ਦੇ ਉੱਪਰ ਗਸ਼ਤ ਕੀਤੀ ਜਾਵੇ ਤਾਂ ਕਿ ਜਾਨੀ ਮਾਲ ਹਾਲ ਦਾ ਕਿਸੇ ਨੂੰ ਨੁਕਸਾਨ ਨਾ ਹੋਵੇ ਇੱਕੋ ਮੰਗ ਕਰਦੇ ਆ ਜੀ ਚਲੋ ਇਹ ਦੁਕਾਨਾਂ ਦੇ ਆਪੇ ਜਿੰਦੇ ਲਾ ਲਾਂਗੇ ਪਰ ਗਸ਼ਤ ਜੂਰੀ ਆ ਉਹ ਜਿਹੜੇ ਚੋਰ ਆ ਬੇਖੌਫ ਸੜਕ ਤੇ ਘੁੰਮਦੇ ਆ ਬਿਨਾਂ ਕਿਸੇ ਡਰ ਤੋਂ ਇਹ ਜਿਹੜੇ ਦਾਤਰ ਰੱਖੇ ਹੁੰਦੇ ਉਹਨਾਂ ਦੇ ਕਿਰਪਾਨਾਂ ਰੱਖੀਆਂ ਹੁੰਦੀਆਂ ਵਾ ਕੱਲਾ ਬੰਦਾ ਨੂੰ ਉਹਦੇ ਲੁੱਟ ਲਣਗੇ ਪੁਲਿਸ ਨੂੰ ਸਾਨੂੰ ਮੰਗਵਾ ਪੁਲਸ ਕੀ ਆਪਣੀ ਨਿਗਰਾਨੀ ਤੇ ਗਸ਼ਤ ਵਿਵਧਾਨ ਤਾਂ ਕਿ ਕਾ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਹਾਂਜੀ ਸਰਵਾਨ ਦਾ ਮੈਂ ਬ੍ਰਦਰ ਆ ਜੀ ਹਾਂਜੀ ਤੇ ਇਹ ਦੁਕਾਨਾਂ ਸਾਡੀਆਂ ਇੱਥੇ ਤਿੰਨ ਆ ਜੀ ਸਰੀਏ ਦੀਆਂ ਫਲਾਈਵੋਡ ਦੀਆਂ ਤੇ ਭੇਡੀਆਂ ਇਹਨਾਂ ਦੁਕਾਨਾਂ ਦੇ ਸ਼ਟਰ ਤੋੜੇ ਗਏ ਆ ਤੇ ਗੱਲੇ ਸਾਰੇ ਟੁੱਟੇ ਆ ਜੀ ਤੇ ਨੀਰਬੋੜ ਰਾਤ ਨੂੰ 3 ਵਜੇ ਚੋਰੀ ਹੋਈ ਆ ਇੱਥੇ ਅਸੀਂ ਸਾਰੇ ਪਹੁੰਚੇ ਆ ਜੀ ਸਾਰੇ ਆ ਕੇ ਦੇਖਿਆ ਇਹ ਕਿਤੋਂ ਰਿਪਾ ਨੁਕਸਾਨ ਆਇਆ ਤਿੰਨੇ ਸ਼ਟਰ ਟੁੱਟੇ ਹੋਏ ਆ ਤੇ ਨੇਰਬਾਉਟ ਕੈਸ਼ ਜਿਹੜਾ ਵਾ ਇਥੋਂ ਚੱਕਿਆ ਗਿਆ ਵਾ ਜੀ ਕਿੰਨਾ ਕੁ ਨੁਕਸਾਨ ਆਇਆ ਭਾਈ ਤੁਹਾਡੀ ਕੈਸ਼ ਆ ਜੀ ਜੋ ਇੱਕ 25000 ਇੱਕ ਦੁਕਾਨ ਤੇ 3000 ਦੂਜੀ ਦੁਕਾਨ ਤੇ ਬਾਕੀ ਹੋਰ ਜਿੱਦਾਂ ਸਮਾਨ ਤੋਂ ਵਿਖਰਿਆ ਪਿਆ ਵਾ ਕੁਝ ਲੈ ਗਏ ਆ ਕਾਫੀ ਕੌਸਟਲੀ ਚੀਜ਼ਾਂ ਜਿਹੜੀਆਂ ਵਿੱਚੋਂ ਇਥੋਂ ਗਈਆਂ ਵਾ ਆੜੀ ਵੀ ਦੁਕਾਨ ਤੋਂ ਕਾਫੀ ਕੌਸਟਲੀ ਚੀਜ਼ਾਂ ਗਈਆਂ ਜਿਹੜੇ ਚੋਰ ਆ ਸੀਸੀਟੀਵੀ ਫੁਟੇਜ ਤੇ ਆਏ ਆ ਚੋਰ ਆਏ ਆ ਜੀ ਸੀਸੀਟੀਵੀ ਫੁਟੇਜ ਆਏ ਜਾਂ ਦੋਨਾਂ ਦੀ ਬਾਕੀ ਇੰਚਾਰਸਾਂ ਨੂੰ ਇਹ ਫੋਟੋਜ ਦਿੱਤੀਆਂ ਗਈਆਂ ਵਾ ਜੇ ਤੇ ਹਾਤੇ ਮਤਲਬ ਕੀ ਇਹ ਕਾਰਵਾਈ ਅੱਗੇ ਅਰੰਭੀ ਪ੍ਰਸ਼ਾਸਨ ਨੂੰ ਤੁਹਾਡੀ ਕੀ ਮੰਗ ਸਰਸ ਨੇ ਹੀ ਮੰਗ ਆ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ ਤੇ ਰਾਤ ਨੂੰ ਸਿਕਿਉਰਟੀ ਵਧਾਈ ਜਾਵੇ ਬਾਕੀ ਆਮ ਜਨਤਾ ਜਿਹੜੀ ਆ ਬੜੀ ਪਰੇਸ਼ਾਨ ਹੈ ਚੋਰੀਆਂ ਵਧ ਰਹੀਆਂ ਸ਼ਹਿਰ ਦੇ ਵਿੱਚ ਤੇ ਇਹਨਾਂ ਨੂੰ ਜਿਹੜੀ ਫਲ ਪਾਈ ਠੀਕ ਹਾਂਜੀ ਬਾਗੁਰਜੀ ਕੀ ਨਾ ਆਪਣਾ ਹੀ ਹਾਂਜੀ ਬਾਗੁਰਜੀ ਕੀ ਗੱਲ ਹੈ ਕਿ ਕਿੰਨੇ ਚੋਰੀ ਦੁਕਾਨ ਤੇ ਉਹ ਦੋ ਚਾਰ ਰੱਖਿਆ ਆਪਣਾ ਜੋ ਕਿ ਤੇ 1.5 ਲੱਖ ਦਾ ਨੁਕਸਾਨ ਆ ਗਿਆ 1.5 ਲੱਖ ਦਾ ਇਹ ਕਿੰਨੇ ਵਜੇ ਵਾਰਦਾਤ ਹੋਈਏ ਰਾਤ ਅਧਰਾਤ ਤੁਹਾਨੂੰ ਕਿੱਦਾਂ ਪਤਾ ਲੱਗਾ ਸਵੇਰੇ 6 ਵਜੇ ਮੈਨੂੰ ਫੋਨ ਗਿਆ ਤਾਂ ਹਾਂਜੀ ਉਹਨਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਤੇ ਸਾਰੇ ਟੁੱਟੇ ਤੇ ਸ਼ੈਟਰ ਅਸੀਂ ਅਜੇ ਜਾਂਦਾ ਕੋਈ ਨਹੀਂ ਟੁੱਟਾ ਸ਼ੈਟਰ ਪੱਤੀ ਤੋੜ ਕੇ ਨਾ ਘੱਟ ਕੇ ਥੱਲੋਂ ਅੰਦਰ ਵਰਗੇ ਬਾਹਰ ਕੇ ਸ਼ੀਸ਼ੇ ਦਾ ਗੇਟ ਸੀ ਉਹ ਵੀ ਤੋੜ ਦਿੱਤਾ ਦਾ ਜਿਹੜਾ ਮੈਂ ਰੋਟੇ ਦੇ ਪਾਰ ਗਿਆ ਗੁੱਤੀ ਉਹ ਸਿੱਧਾ ਉਹਨੇ ਗੱਲ ਲਈ ਉਹ ਸਮਝਿਆ ਹਾਲ ਆਇਆ ਨਹੀਂ ਮੈਂ ਤੇ ਆ ਬੇਜਮਾਨ ਬੈਠੇ ਨੇ ਉਹਦਾ ਮੇਰਾ ਪੁੱਤ ਟੀ ਵਿਧਾਨਦਾ ਮੈਂ ਹੁਣ ਹੁੰਦਾ ਹੀ ਨਹੀਂ ਟੀ ਤੇ ਮੈਂ ਦੁਪੱਟੀ ਜਗਾ ਨਹੀਂ ਸੀ ਮੈਂ ਕੈਸੇ ਨਾਲ ਨਹੀਂ ਲੈ ਕੇ ਜਾਂਦਾ ਉਹ ਪੈਸੇ ਫੇ ਮੈਂ ਇੱਥੇ ਰੱਖ ਗਿਆ ਕਿੰਨਾ ਕੈਸੀ ਗੱਲੇ ਚ 8000 ਰੁਪਏ 8000 ਰੁਪਏ ਜਿਹੜੇ ਅਣਗਿਣਤ ਉਹਨਾਂ ਦੀ ਮੈਨੂੰ ਪਤਾ 10-15000 ਜਿਹੜਾ ਜਿਹੜਾ ਪਿੱਛੇ ਚੱਲ ਗਿਆ ਇਸ ਏਰੀਆ 'ਚ ਰਾਤ ਨੂੰ ਕੋਈ ਚੌਕੀਦਾਰ ਆਂਦਾ ਕੋਈ ਚੌਕੇ ਪ੍ਰਾਇਰ ਨਹੀਂ ਕੀਤਾ ਤੇ ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਪੁਲਿਸ ਪ੍ਰਸ਼ਾਸਨ ਕੀ ਜੇ ਮਿਲਣਾ ਸਾਨੂੰ ਕੋਲ ਆਈ ਆਪੜੀ ਪੁੱਛ ਕੇ ਚੱਲੇਗੀ ਫਸੇਂ ਆਈ ਆਂਦੇ ਆਂਦੇ ਘੰਟਾ ਲਾਤਾ ਉਹਨੇ ਮੈਂ ਸਵੇਰ ਦਾ ਆਇਆ ਘੰਟਾ ਢੇਰ ਘੰਟੇ ਬਾਅਦ ਪਹੁੰਚਾਇਆ ਸੀਸੀਟੀ ਵੀਡੀਓ ਫੋਟੋ ਵਗੈਰਾ ਹੈਗੀ ਕੋਈ ਠੀਕ ਚੀਜ਼